ਇੱਕ ਭਾਈ ਦਰਜੀ ਦੀ ਦੁਕਾਨ ਤੇ ਕੈਂਚੀ ਤੇ ਸੂਈ ਨਾ ਇਕੱਠੀਆਂ ਪਈਆਂ ਸੀ। ਕੈਂਚੀ ਸੂਈ ਨੂੰ ਕਹਿਣ ਲੱਗੀ, ਨੀ ਸੂਈ ਭੈਣੇ, ਮੈਨੂੰ ਇੱਕ ਗੱਲ ਦੱਸ, ਤੂੰ ਮੇਰੇ ਨਾਲੋਂ ਸਾਈਜ਼ 'ਚ ਵੀ ਛੋਟੀ ਐ, ਤੇਰਾ ਰੇਟ ਵੀ ਬਹੁਤ ਘੱਟ ਐ, ਪਰ ਤੂੰ ਹਮੇਸ਼ਾ ਪੱਗ ਤੇ ਰਹਿਣੀ ਐ। ਜਦੋਂ ਤੈਥੋਂ ਕੰਮ ਲਿਆ ਜਾਂਦਾ ਤਾਂ ਤੈਨੂੰ ਪੱਗ ਤੇ ਟੰਗਿਆ ਜਾਂਦਾ। ਮੈਂ ਨਾਲੇ ਤੈਥੋਂ ਵੱਡੀ ਆਂ, ਨਾਲੇ ਕੰਮ ਵੱਧ ਦਿੰਨੀ ਆਂ, ਮੈਨੂੰ ਪੈਰਾਂ ਦੇ ਵਿੱਚ ਰੱਖਦੇ ਨੇ, ਇਹ ਕੀ ਕਾਰਨ ਹੈ? ਤਾਂ ਸੂਈ ਬੋਲੀ, ਭੈਣੇ, ਫਰਕ ਇੰਨਾ ਕੁ ਹੈ, ਤੂੰ ਲੋਕਾਂ ਨੂੰ ਤੋੜਦੀ ਐ ਤੇ ਮੈਂ ਜੋੜਦੀ ਆਂ, ਕਿਉਂਕਿ ਜਿਹੜਾ ਇਨਸਾਨ ਕਿਸੇ ਨੂੰ ਤੋੜਦਾ ਉਹ ਤੋਂ ਨਫ਼ਰਤ ਕਰਨ ਲੱਗ ਜਾਂਦੇ ਨੇ ਤੇ ਪਰਮਾਤਮਾ ਵੀ ਉਹਨੂੰ ਨੀਵੀਂ ਥਾਂ ਤੇ ਰੱਖਦਾ। ਜਿਹੜਾ ਕਿਸੇ ਨੂੰ ਜੋੜਦਾ ਉਹਨੂੰ ਪਰਮਾਤਮਾ ਵੀ ਹਮੇਸ਼ਾ ਉੱਚੀ ਥਾਂ ਤੇ ਰੱਖਦਾ। ਬਸ ਫਰਕ ਇੰਨਾ ਕੁ ਹੈ ਆਪਣਾ। ਤਾਂ ਸੂਈ ਦੀ ਗੱਲ ਸੁਣ ਕੇ ਕੈਂਚੀ ਕਹਿੰਦੀ, ਵਾਕਈ ਗੱਲ ਸਹੀ ਹੈ। ਉਹੀ ਗੱਲ ਇਹ ਸਮਾਜ ਦੀ ਹੈ ਵੀ ਜਿਹੜਾ ਕਿਸੇ ਨੂੰ ਅੱਜ ਕੱਲ੍ਹ ਤੋੜਦਾ ਨਾ, ਉਹ ਤੋਂ ਅਗਲਾ ਪਾਸਾ ਵੱਟ ਕੇ ਲੰਘਣ ਲੱਗ ਜਾਂਦਾ ਤੇ ਦੂਰ ਦੀ ਹੋ ਕੇ ਲੰਘਣ ਲੱਗ ਜਾਂਦਾ। ਅਗਲਾ ਕਹਿੰਦਾ, ਇਹ ਬੰਦੇ ਨੂੰ ਕੀ ਬੁਲਾਉਣਾ, ਇਹਨੇ ਤਾਂ ਚੁਗਲੀਆਂ ਹੀ ਕਰਨੀਆਂ ਨੇ। ਤੇ ਜਿਹੜਾ ਕੋਈ ਇਨਸਾਨ ਦੋ ਦਿਲਾਂ ਨੂੰ ਮਿਲਾਉਂਦਾ ਜਾਂ ਕਿਸੇ ਨੂੰ ਇਕੱਠੇ ਕਰਦਾ, ਉਹਨੂੰ ਹਰੇਕ ਪਿਆਰ ਕਰਨ ਲੱਗ ਜਾਂਦੇ ਨੇ, ਉਹਨੂੰ ਕਹਿਣ ਲੱਗ ਜਾਂਦੇ ਨੇ ਵੀ ਇਹ ਇਨਸਾਨ ਬਹੁਤ ਚੰਗਾ ਹੈ ਤੇ ਬਹੁਤ ਵਧੀਆ ਹੈ, ਜਿਹੜਾ ਹਰੇਕ ਨੂੰ ਜੋੜਦਾ ਤੇ ਯਾਨੀ ਕਿ ਤੋੜਦਾ ਨਹੀਂ, ਆਪਸ ਵਿੱਚ ਮੇਲ ਕਰਾਉਂਦਾ। ਇਹ ਕਹਾਣੀ ਇੰਨੀ ਕੁ ਸੀ ਦੋਸਤੋ।